ਵਾਹਿਗੁਰੂ ਸਾਹਿਬ ਜੀਓ। ਰੱਡ ਜਿਸਹਿ ਧਾਰਿਓ ਧਰਤ ਅਰ ਵਿਓਮ, ਅਰ ਪਵਨ ਤੇ ਨੀਰ ਸਰ, ਅਵਰ ਅਨਲ ਅਨਾਦ ਕੀਓ। ਜਿਸਹਿ ਧਾਰਿਓ ਧਰਤ ਅਰ ਵਿਓਮ, ਅਰ ਪਵਨ ਤੇ ਨੀਰ ਸਰ, ਅਵਰ ਅਨਲ ਅਨਾਦ ਕੀਓ। ਸਸ ਰਿਖ ਨਿਸ ਸੂਰ ਦਿਨ ਸੈਲ, ਤਰੂ ਫਲ ਫੁੱਲ ਦਿਓ। ਸੁਰ ਨਰ ਸਪਤ ਸਮੁੰਦਰ ਕੇ ਧਾਰਿਓ ਤ੍ਰਿਭਵਨ ਜਾਸ। ਸੋਈ ਏਕ ਨਾਮ ਹਰ ਨਾਮ ਸਤ, ਪਾਇਓ ਗੁਰ ਅਮਰ ਪਰਗਾਸ। ਸੁਰ ਨਰ ਸਪਤ ਸਮੁੰਦਰ ਕੇ ਧਾਰਿਓ ਤ੍ਰਿਭਵਨ ਜਾਸ। ਸੋਈ ਏਕ ਨਾਮ ਹਰ ਨਾਮ ਸਤ, ਪਾਇਓ ਗੁਰ ਅਮਰ ਪਰਗਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੱਡ ਜਿਸਹਿ ਧਾਰਿਓ ਧਰਤ ਅਰ ਵਿਓਮ,
ਸਾਧ ਸੰਗਤ ਜੀ, ਰੱਡ ਨਾਉ ਛੰਦ ਦਾ ਹੈ, ਰੱਡ ਨਾਉ ਭੱਟ ਦਾ ਹੈ। ਨਾਰਦ ਮੁਨੀ ਜਿਸ ਵਕਤ ਬ੍ਰਹਮਾ ਜੀ ਚਹਾਂ ਵੇਦਾਂ ਦੇ ਸਮੇਤ ਸਤਾਰਾਂ ਰੂਪ ਧਾਰ ਕੇ ਆਏ ਹਨ, ਉਸ ਵੇਲੇ ਭੱਟ ਦਾ ਰੂਪ ਧਾਰ ਕੇ ਨਾਰਦ ਮੁਨੀ ਵੀ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆਇਆ ਹੈ। ਉਸ ਨੂੰ ਗੁਰੂ ਮਹਾਰਾਜ ਸਾਹਿਬ ਦਾ ਜਸ ਉਚਾਰਨ ਕੀਤਾ ਹੈ। ਰੱਡ ਛੰਦ ਦੇ ਅੰਦਰ ਉਚਾਰਨ ਕਰਦੇ ਨੇ, ਰੱਡ ਭੱਟ ਬਣ ਕੇ ਨਾਰਦ ਮੁਨੀ ਗੁਰੂ ਸਾਹਿਬ ਦੇ ਜਸ ਦਾ ਉਚਾਰਨ ਕਰਦੇ ਨੇ ਕਿ ਮਹਾਰਾਜ ਉਹ ਸਰੂਪ ਹੋ
ਜਿਸਹਿ ਧਾਰਿਓ ਧਰਤ ਅਰ ਵਿਓਮ,
ਜਿਸ ਨੇ ਮਹਾਰਾਜ ਆਪਦੇ ਆਸਰੇ ਧਰਤੀ ਨੂੰ ਧਾਰਨ ਕੀਤਾ ਹੈ ਅਰ ਬਿਓਮ ਆਕਾਸ਼ ਨੂੰ ਧਾਰਨ ਕੀਤਾ ਹੈ
ਅਰ ਪਵਨ ਤੇ ਨੀਰ ਸਰ,
ਤੇ ਪੌਣ ਆਪਦੇ ਆਸਰੇ ਧਾਰੀ ਹੈ। ਨੀਰ ਸਮੁੰਦਰ ਦੇ ਸਰ ਸਰੋਵਰ ਜੋ ਹਨ ਪਾਣੀ ਦੇ, ਉਹ ਆਪਦੇ ਆਸਰੇ ਧਾਰਨ ਕੀਤੇ ਹੋਏ ਹਨ। ਇਸੇ ਪ੍ਰਕਾਰ ਕਟਾਸ ਰਾਜ ਆਦਿਕ ਜਿਹੜੇ ਸੁਤੇ ਪਾਣੀ ਦੇ ਨਦ ਹਨ, ਬ੍ਰਹਮਪੁੱਤਰ ਆਦਿਕ ਜਿਹੜੇ ਵੱਡੇ ਵੱਡੇ ਸਰ ਹਨ, ਉਹ ਵੀ ਆਪਦੇ ਆਸਰੇ ਧਾਰਨ ਕੀਤੇ ਹਨ।
ਅਵਰ ਅਨਲ ਅਨਾਦ ਕੀਓ।
ਅਵਰ ਹੋਰ ਅਨਲ ਅਗਨੀ ਪੈਦਾ ਕੀਤੀ ਹੈ। ਅਨਲ ਦੇ ਅਨਾਦ ਹੈ ਅਨਾਦੀ ਬ੍ਰਹਮ, ਇਹ ਸਾਰਿਆਂ ਨੂੰ ਆਪ ਸਾਰਿਆਂ ਦੀ ਆਦ ਹੋ ਤੇ ਆਪ ਦਾ ਆਦ ਕੋਈ ਨਹੀਂ, ਆਪ ਅਨਾਦੀ ਹੋ, ਆਪ ਨੇ ਰਚਨਾ ਕੀਤਾ ਤੱਤਾਂ ਨੂੰ।
ਸਸ ਰਿਖ ਨਿਸ ਸੂਰ,
ਚੰਦਰਮਾ ਪੈਦਾ ਕੀਤਾ ਹੈ, ਰਿਖ ਤਾਰੇ ਪੈਦਾ ਕੀਤੇ ਹੈ, ਨਿਸ ਰਾਤਰੀ ਪੈਦਾ ਕੀਤੀ ਹੈ, ਸੂਰਜ ਪੈਦਾ ਕੀਤਾ ਹੈ
ਦਿਨ ਸੈਲ।
ਤੇ ਨਾਲ ਦਿਨ ਬਣਾਏ ਹੈ, ਦਿਨ ਰਾਤੀ ਜਿੰਨ ਬਣਾਈਆਂ, ਸੈਲ ਬਣਾਏ ਉਦਿਆਚਲ, ਅਸਤਾਚਲ, ਮਦਰਾਚਲ, ਬੰਧਿਆਚਲ, ਇਹ ਵੱਡੇ ਸੈਲ ਹਨ ਦਿਸ਼ਾ ਦੇ ਅੰਦਰ, ਇਹ ਪਹਾੜ ਬਣਾਉਣਾ ਕੀਤੇ ਹਨ।
ਸੈਲ। ਤਰੂ ਫਲ ਫੁੱਲ ਦਿਓ।
ਅਤੇ ਤਰੂ ਬਿਰਛ ਪੈਦਾ ਕੀਤੀ ਬਨਾਸਪਤੀ, ਉਹਨਾਂ ਨੂੰ ਫਲ ਲਾਏ ਹੈ, ਫੁੱਲ ਆਦਿਕ ਦੇਣਾ ਕੀਤੇ ਹਨ। ਇਸੇ ਪ੍ਰਕਾਰ ਹੇ ਸੱਚੇ ਪਾਤਸ਼ਾਹ ਸੈਲ ਜੜ ਬਣਾਏ ਹਨ ਰਚਨਾ, ਤੇ ਇਸੇ ਪ੍ਰਕਾਰ ਤਰੂ ਬਿਰਛਾਂ ਦੀ ਨਿਆਈ ਫਲ ਦੇਣ ਵਾਲੇ ਚੇਤਨ ਜੀਵ ਬਣਾਏ ਹਨ। ਫਲ ਉਹਨਾਂ ਨੂੰ ਗਿਆਨ ਲਾਇਆ ਹੈ, ਫੁੱਲ ਧਰਮ ਲਾਏ ਹਨ, ਵੱਖੋ ਵੱਖਰੇ ਕਰਮ ਧਰਮ ਆਦਿਕ ਪਾਪ ਪੁੰਨ ਆਦਿਕ ਫਲ ਫੁੱਲ ਹਨ।
ਸੁਰ ਨਰ ਸਪਤ ਸਮੁੰਦਰ ਕੇ,
ਅਤੇ ਸੱਤ ਸੁਰ ਦੇਵਤੇ ਪੈਦਾ ਕੀਤੇ ਹੈ, ਨਰ ਮਨੁੱਖ ਪੈਦਾ ਕੀਤੇ ਹੈ, ਸੱਤ ਸਮੁੰਦਰ ਮਿੱਠੇ ਪਾਣੀ ਦਾ, ਖਾਰੇ ਪਾਣੀ ਦਾ, ਇਤਿਆਦਿ ਘਿਓ ਆਦਿਕਾਂ ਦਾ, ਦੁੱਧ ਆਦਿਕਾਂ ਦਾ, ਇਹ ਸੱਤ ਸਮੁੰਦਰ ਪੈਦਾ ਕੀਤੇ ਹਨ, ਆਪ ਨੇ ਰਚੇ ਹਨ।
ਧਾਰਿਓ ਤ੍ਰਿਭਵਨ ਜਾਸ।
ਤਿੰਨਾਂ ਭਵਨਾਂ ਨੂੰ ਸਵਰਗ ਲੋਕ, ਮਾਤ ਲੋਕ, ਪਤਾਲ ਨੂੰ ਆਪਦੇ ਆਸਰੇ ਧਾਰਨ ਕੀਤਾ ਹੈ ਮਹਾਰਾਜ।
ਸੋਈ ਏਕ ਨਾਮ ਹਰ ਨਾਮ ਸਤ,
ਉਹ ਇੱਕ ਆਪ ਦਾ ਨਾਮ ਹਰੀ ਸਤਨਾਮ ਜੋ ਹੈ।
ਪਾਇਓ ਗੁਰ ਅਮਰ ਪਰਗਾਸ।
ਗੁਰੂ ਅਮਰਦਾਸ ਸਾਹਿਬ ਜੀ ਦੀ ਕਿਰਪਾ ਕਰਕੇ ਗੁਰੂ ਰਾਮਦਾਸ ਸਾਹਿਬ ਜੀ ਨੇ ਪ੍ਰਕਾਸ਼ ਕੀਤਾ। ਉਸ ਨਾਮ ਦੇ ਤਾਈਂ ਗੁਰੂ ਰਾਮਦਾਸ ਜੀ ਆਪ ਗੁਰੂ ਅਮਰਦਾਸ ਜੀ ਦੇ ਗਿਆਨ ਦੇ ਪ੍ਰਕਾਸ਼ ਕਰਕੇ ਪ੍ਰਾਪਤ ਕੀਤਾ ਹੈ।
ਕਚਹੂ ਕੰਚਨ ਭਇਓ।
ਨਾਮ ਦਾ ਐਸਾ ਪ੍ਰਤਾਪ ਵਾਪਰਿਆ ਮਹਾਰਾਜ, ਗੁਜ਼ਰਿਆ, ਕੱਚ ਨਾਲੋਂ ਜਿਹੜੇ ਕੱਚੇ ਨਿਕੰਮੇ ਸਨ ਵਿਸ਼ਿਆਂ ਵਿੱਚ ਪਏ ਹੋਏ, ਉਹ ਕੰਚਨ ਵਰਗੇ ਸੁੱਧ ਜੀਵਨ ਬਣ ਗਏ।
ਸ਼ਬਦ ਗੁਰ ਸਰਵਣ ਹੈ ਸੁਣਿਓ,
ਜਿਨ੍ਹਾਂ ਜਿਨ੍ਹਾਂ ਨੇ ਸਤਿਗੁਰੂ ਆਪਦੇ ਸਰਵਣ ਸ਼ਬਦ ਨੂੰ ਸਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਨਾਲ ਸਰਵਣ ਕੀਤਾ ਹੈ,
ਬਿਖ ਤੇ ਅੰਮ੍ਰਿਤ ਹੋਇਓ।
ਜਿਹੜੇ ਮਹਾਰਾਜ ਬਿਉ ਰੂਪ ਵਿਸ਼ਿਆਂ ਵਿੱਚ ਚਿੰਬੜੇ ਹੋਏ ਸੀ, ਜਗਤ ਜੂਠ ਖਾ ਪੀਂਦੇ ਸੀ ਅਤੇ ਸ਼ਰਾਬਾਂ ਪੀਂਦੇ ਸੀ, ਨਿੰਦਿਆ ਰੂਪੀ ਬਿਉ ਖਾਂਦੇ ਸਨ, ਉਹ ਅੰਮ੍ਰਿਤ ਜੀਵਨ ਵਾਲੇ ਹੋ ਗਏ।
ਅੰਮ੍ਰਿਤ ਹੋਇਓ।
ਬਿਖ ਦੁੱਖ ਸੀ ਜਿਹੜਾ, ਉਹ ਤਾਂ ਅੰਮ੍ਰਿਤ ਸੁਖ ਰੂਪ ਆਤਮਾਨੰਦ ਰੂਪੀ ਜੀਵਨ ਬਣ ਗਿਆ।
ਗਿਆਨ ਗੁਰ ਕਹਿਓ ਵਿਚਾਰ, ਨਾਮ ਸਤਿਗੁਰ ਮੁਖ ਭਣਿਓ।
ਜਦੋਂ ਸਤਿਗੁਰੂ ਜਦੋਂ ਸਤਿਗੁਰੂ ਆਪ ਦਾ ਅੰਮ੍ਰਿਤ ਨਾਮ ਧੰਨ ਗੁਰੂ ਅਮਰਦਾਸ, ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਮੁਖੋਂ ਉਚਾਰਨਾ ਕੀਤਾ,
ਲੋਹ ਹੋਇਓ ਲਾਲ,
ਜਿਹੜੇ ਲੋਹੇ ਵਰਗੇ ਵਿਸ਼ਿਆਂ ਰੂਪੀ ਜਰ ਦੇ ਖਾਧੇ ਹੋਏ ਸੀ, ਲੋਭੀ ਚਿੱਤ ਸੀ, ਉਹ ਲਾਲ ਦੀ ਨਿਆਈ ਬੇਕੀਮਤੇ ਹੋ ਗਏ, ਵਾਹਿਗੁਰੂ ਤੇਰੇ ਪਿਆਰ ਵਾਲੇ ਹੋ ਗਏ।
ਨਦਰ ਸਤਿਗੁਰ ਜਦ ਧਾਰੈ,
ਜਦੋਂ ਸਤਿਗੁਰੂ ਜੀ ਆਪ ਆਪਣੀ ਨਜ਼ਰ ਕਿਰਪਾ ਦ੍ਰਿਸ਼ਟੀ ਧਾਰਦੇ ਹੋ ਕਰਦੇ ਹੋ,
ਪਾਹਣ ਮਾਣਕ ਕਰੈ।
ਜਿਹੜੇ ਪੱਥਰਾਂ ਵਰਗੇ ਜੜ ਜੀਵਨ ਸੀ, ਡੁੱਬਣ ਵਾਲੇ ਸੀ ਪਾਪਾਂ ਕਰਕੇ ਭਾਰੇ, ਉਹ ਮਾਣਕ ਵਰਗੇ ਸੁੱਧ ਜੀਵਨ ਬਣਾਤੇ, ਸਰਵਣ ਮੰਨਣ ਧਿਆਸਨ ਕਰਨ ਵਾਲੇ ਬਣਾਤੇ।
ਗਿਆਨ ਗੁਰ ਕਹਿਓ ਵਿਚਾਰੈ,
ਫੇਰ ਸਤਿਗੁਰੂ ਆਪਦੇ ਕਹੇ ਹੋਏ ਗਿਆਨ ਦੀ ਜਿਹੜੇ ਵਿਚਾਰ ਕਰਦੇ ਹਨ, ਦਿਲ 'ਚ ਧਾਰਦੇ ਹਨ।
ਕਾਠੋ ਸ੍ਰੀਖੰਡ ਸਤਿਗੁਰ ਕੀਓ।
ਹੇ ਮਹਾਰਾਜ, ਜਿਹੜੇ ਕਾਠ ਸੀ ਅਠਾਰਾਂ ਭਾਰ ਬਨਸਪਤੀ, ਉਹਨੂੰ ਸ੍ਰੀਖੰਡ ਚੰਨਣ ਬਣਾ ਦਿੱਤਾ ਸਤਿਗੁਰੂ ਆਪ ਸੱਚੇ ਪਾਤਸ਼ਾਹ। ਇਉਂ ਕਾਠ ਦੀ ਨਿਆਈ ਜਿਹੜੇ ਅਠਾਰਾਂ ਗੋਤ ਸਨ, ਉਹਨਾਂ ਨੂੰ ਸ੍ਰੀਖੰਡ ਭਗਤ ਬਣਾ ਦਿੱਤਾ, ਚੰਨਣ ਦੀ ਨਿਆਈ ਮਹਿਕ ਉਹਨਾਂ ਕੋਲੋਂ ਭਗਤੀ ਦੀ ਆਉਣ ਲੱਗ ਗਈ।
ਦੁਖ ਦਰਿਦਰ ਤਿਨ ਕੇ ਗਿਆ,
ਉਹਨਾਂ ਦਾ ਦੁੱਖ ਜੰਮਣ ਮਰਨ ਦਾ, ਦਲਿੱਦਰ ਅਵਿਦਿਆ ਦਾ ਸਭ ਚਲਿਆ ਗਿਆ ਹੈ।
ਸਤਿਗੁਰੂ ਚਰਨ ਜਿਨ ਪਰਸਿਆ।
ਹੇ ਮਹਾਰਾਜ ਸਤਿਗੁਰੂ, ਜਿਨ੍ਹਾਂ ਨੇ ਆਪਦੇ ਚਰਨਾਂ ਕਮਲਾਂ ਨੂੰ ਪਰਸਿਆ, ਮਿਲਣਾ ਕੀਤਾ ਹੈ, ਪ੍ਰਾਪਤ ਕੀਤਾ ਹੈ,
ਸੇ ਪਸ ਪ੍ਰੇਤ ਸੁਰ ਨਰ ਭਇਆ,
ਉਹ ਤਾਂ ਮਹਾਰਾਜ ਪੇਟੋਂ ਕੀ ਤੁਨ ਦੇਵਤਾ ਤਨ ਕਰਨੇ ਹਾਰੇ। ਉਹ ਪਸ਼ੂਆਂ ਨੂੰ ਵੀ ਸੱਚੇ ਪਾਤਸ਼ਾਹ ਮਨੁੱਖਾ ਜਨਮ ਦੇ ਦਿੱਤਾ ਤੇ ਪ੍ਰੇਤਾਂ ਨੂੰ ਵੀ ਦੇਵਤੇ ਬਣਾਤਾ। ਪ੍ਰੇਤੋਂ ਕੀ ਤੁਮ ਦੇਵਤਾ ਤਨ ਕਰਨੇ ਹਾਰੇ। ਇਉਂ ਪਸ਼ੂਆਂ ਵਰਗੇ ਸੁਭਾਅ ਸੀ ਜਿਨ੍ਹਾਂ ਦੇ ਖਾ ਲਿਆ, ਪੀ ਲਿਆ, ਡਰ ਲਿਆ, ਡਰਾ ਲਿਆ, ਸੰਤਾਨ ਪੈਦਾ ਕਰ ਲਈ, ਉਹਨਾਂ ਨੂੰ ਸੱਚੇ ਪਾਤਸ਼ਾਹ ਤੁਸੀਂ ਪਸ਼ੂਆਂ ਦੇ ਤਾਈਂ ਮਨੁੱਖਾ ਜਨਮ ਇਸ ਦੇਹੀ ਕੋ ਸਿਮਰੇ ਦੇਵ, ਉਹ ਮਨੁੱਖਾ ਦੇਹ ਦਿੱਤੀ ਜਿਸ ਵਿੱਚ ਪਰਮੇਸ਼ਰ ਦਾ ਭਜਨ Simran ਹੋ ਸਕੇ। ਇਉਂ ਪਸ਼ੂਆਂ ਵਾਲੇ ਸੁਭਾਵਾਂ ਨੂੰ ਬਦਲ ਕੇ ਮਹਾਰਾਜ ਦੇਵਤੇ ਬਣਾ ਦਿੱਤਾ। ਜਿਹੜੇ ਪ੍ਰੇਤਾਂ ਵਰਗੇ ਸੁਭਾਅ ਵਾਲੇ ਨਰ ਪੁਰਖ ਸੀਗੇ, ਆਪਦੇ ਘਰਾਂ ਦੇ ਖੋਲਿਆਂ ਨੂੰ ਹੀ ਨਾਸ ਕਰਨ ਵਾਲੇ, ਆਪਣੀ ਕੁਲ ਦਾ ਹੀ ਨਾਸ ਕਰਨ ਵਾਲੇ, ਉਹ ਸੱਚੇ ਪਾਤਸ਼ਾਹ ਇਹੋ ਜਿਹੇ ਪੁਰਖਾਂ ਨੂੰ ਦੇਵਤੇ ਬਣਾ ਦਿੱਤਾ। ਆਪਦੀ ਕੀ ਮਹਿਮਾ ਕਹਿ ਸਕੀਏ, ਬੇਅੰਤ ਹੈ।
ਸੁਰ ਨਰ ਭਇਆ।
ਸੁਰ ਦੇਵਤੇ ਬਣ ਗਏ ਪਸ਼ੂਆਂ ਤੋਂ ਤੇ ਪ੍ਰੇਤਾਂ ਤੋਂ ਮਨੁੱਖ ਬਣਾਤੇ। ਆਪ ਨੇ ਐਸੀ ਕਿਰਪਾ ਕੀਤੀ, ਪਸ਼ੂਆਂ ਨੂੰ ਮਨੁੱਖ ਦੇ ਬਣਾਤਾ ਤੇ ਪ੍ਰੇਤਾਂ ਨੂੰ ਦੇਵਤੇ ਬਣਾਤਾ। ਆਪ ਐਸੇ ਹੋ ਸੱਚੇ ਪਾਤਸ਼ਾਹ।
ਜਾਮ ਗੁਰੂ
ਜਿਹੜੇ ਹਰ ਵਕਤ ਸ਼ਰਾਬ ਪੀਂਦੇ ਹਨ ਉਹ ਪ੍ਰੇਤ ਹੀ ਹਨ। ਤੇ ਕਲ ਮੈਂ ਪ੍ਰੇਤ ਜਿਨੀ ਰਾਮ ਨਾ ਪਛਾਤਾ, ਰਾਮ ਨੂੰ ਨਹੀਂ ਪਛਾਣਿਆ, ਉਹਨਾਂ ਨੂੰ ਦੇਵ ਦੇਹੀ ਦੇ ਦਿੱਤੀ ਸੱਚੇ ਪਾਤਸ਼ਾਹ, ਦੇਵਤੇ ਬਣਾਤਾ। ਦਿਵ ਧਾਤੂ ਪ੍ਰਕਾਸ਼ ਅਰਥੇ ਬ੍ਰਹਮ ਗਿਆਨ ਦੇ ਪ੍ਰਕਾਸ਼ ਵਾਲੇ ਬਣਾਤਾ। ਤੇ ਜਿਹੜੇ ਪਸ਼ੂਆਂ ਵਾਲੇ ਸੁਭਾਅ ਸੀ, ਖਾਣ ਪੀਣ ਤੋਂ ਬਿਨਾਂ ਕਰਤੂਤ ਪਸ਼ੂ ਕੀ ਮਾਨ ਜਾਤ, ਉਹਨਾਂ ਨੂੰ ਨਰ ਨਿਯੰਤਾ ਦੀ ਪ੍ਰਾਪਤੀ ਵਾਲੇ ਬਣਾਤਾ।
ਜਾਮ ਗੁਰੂ ਹੋਏ ਵੱਲ,
ਜਿਨ੍ਹਾਂ ਦੇ ਤੇ ਸਤਿਗੁਰੂ ਆਪ ਤਰਫ ਹੁੰਨੇ ਹੋ, ਜਿਨ੍ਹਾਂ ਦੀ ਆਪ ਸਹਾਇਤਾ ਕਰਦੇ ਹੋ, ਉਹਨਾਂ ਉਹਨਾਂ ਮਹਾਤਮਾ ਨੂੰ ਧਨ ਦੀ ਕੀ ਗੌਰਵਤਾ ਗੌਰਵਤਾ ਦੇਈਏ ਵੀ ਧਨ ਦੇ ਬਰਾਬਰ ਆ, ਉਹ ਧਨੀਆਂ ਵਰਗੇ ਮਹਾਂਪੁਰਖ।
ਤਨਹਿ ਕਿਆ ਗਾਰ ਦੀਜੈ।
ਨਹੀਂ ਕਹਿੰਦੇ ਧਨ ਦੀ ਕੀ ਗੌਰਵਤਾ ਵਡਿਆਈ ਦੇਣੀ ਹੈ, ਉਹਨਾਂ ਜੈਸੇ ਧਨੀ ਪੁਰਖ ਵੀ ਨਹੀਂ ਹੋ ਸਕਦੇ। ਧਨੈ ਕਿਆ ਗੌਰਵ ਦੀਜੈ, ਧਨ ਨੂੰ ਕੀ ਹੰਕਾਰ ਕਰਨਾ ਵੀ ਨਹੀਂ ਪ੍ਰਾਪਤ ਹੁੰਦਾ। ਉਹਨਾਂ ਦੇ ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੇ, ਚਰਨਾਂ ਦੀ ਦਾਸੀ ਮਾਇਆ ਹੈ। ਇਸ ਪ੍ਰਕਾਰ ਉਹਨਾਂ ਨੂੰ ਗੌਰਵਤਾ ਕੀ ਦੇਈਏ ਧਨ ਦੀ, ਧਨ ਦੀ ਵੀ ਵਡਿਆਈ ਨਹੀਂ ਹੈ। ਜੇ ਉਹ ਧਨ ਦੇ ਮਾਲਕ ਵੀ ਹੈ, ਫੇਰ ਉਹਨਾਂ ਦੇ ਅੰਦਰ ਗਰਵ ਹੰਕਾਰ ਹੈ। ਕਹਿੰਦੇ ਨਹੀਂ, ਕਿਸੇ ਪ੍ਰਕਾਰ ਦਾ ਹੰਕਾਰ ਨਹੀਂ ਹੈ। ਧਨ ਧਨ ਵਾਲਿਆਂ ਦੀ ਕੀ ਗੌਰਵਤਾ ਵਡਿਆਈ ਉਹਨਾਂ ਨੂੰ ਦੇਈਏ।
ਜਾਮ ਗੁਰੂ ਹੋਏ ਵੱਲ,
ਜਿਨ੍ਹਾਂ ਦੇ ਤਰਫ ਗੁਰੂ ਮਹਾਰਾਜ ਸਾਹਿਬ ਆਪ ਹੁੰਨੇ ਹੋ, ਕਿਰਪਾ ਦ੍ਰਿਸ਼ਟੀ ਕਰਦੇ ਹੋ, ਲੱਖਾਂ ਬਾਹਾਂ ਵਾਲੀਆਂ ਫੌਜਾਂ ਉਹਨਾਂ ਦਾ ਕੀ ਵਿਗਾੜ ਸਕਦੀਆਂ?
ਲੱਖ ਬਾਹੇ ਕਿਆ ਕੀਜੈ।
ਕੁਝ ਨਹੀਂ, ਉਹਨਾਂ ਦਾ ਰੋਮ ਵੀ ਵਿੰਗਾ ਨਹੀਂ ਕਰ ਸਕਦੇ। ਵਿੱਚ ਕਰਤਾ ਪੁਰਖ ਖਲੋਆ, ਬਾਲ ਨਾ ਵਿੰਗਾ ਹੋਆ। ਉਹ ਸੱਚੇ ਪਾਤਸ਼ਾਹ ਲੱਖਾਂ ਬਾਹਾਂ ਵਾਲੀਆਂ ਫੌਜਾਂ, ਲੱਖਾਂ ਸਵਾਰੀਆਂ ਵਾਲੀਆਂ ਫੌਜਾਂ, ਲੱਖਾਂ ਭੁਜਾਂ ਵਾਲੇ ਦੋਸਤਾਂ ਮਿੱਤਰਾਂ ਵਾਲੇ ਉਹਨਾਂ ਕੀ ਵਿਗਾੜ ਸਕਦੇ ਹਨ? ਲੱਖਾਂ ਬਾਹਾਂ ਕਰਾਮਾਤਾਂ ਰੂਪੀ ਭੁਜਾਂ ਵਾਲੇ, ਰਿੱਧੀਆਂ ਸਿੱਧੀਆਂ ਵਾਲੇ ਉਹਨਾਂ ਕੁਝ ਨਹੀਂ ਵਿਗਾੜ ਸਕਦੇ।
ਜਾਮ ਗੁਰੂ ਹੋਏ ਵੱਲ,
ਜਿਨ੍ਹਾਂ ਦੇ ਵੱਲ ਹੈ ਗੁਰੂ ਮਹਾਰਾਜ ਸਾਹਿਬ ਆਪ ਹੁੰਨੇ ਹੋ ਗਰੀਬ ਨਵਾਜ਼ ਜੀ,
ਗਿਆਨ ਅਰ ਧਿਆਨ ਅਨਨ ਪਰ।
ਉਹਨਾਂ ਦੇ ਅਨਨ ਇੱਕ ਰਸ ਮੁਖ ਪਰ ਮਹਾਰਾਜ ਗਿਆਨ ਕਥਨ ਕਰਦੇ ਹੈ, ਧਿਆਨ ਜੁੜੇ ਰਹਿੰਦੇ ਹੈ। ਉਹਨਾਂ ਦੇ ਮੁਖ 'ਚ ਪਰ ਵਿਸ਼ੇਸ਼ ਕਰਕੇ ਬ੍ਰਹਮ ਗਿਆਨ ਤੇ ਧਿਆਨ ਆਪਦਾ ਹੈ। ਇਹ ਜਿਨ੍ਹਾਂ ਦੇ ਆਪ ਤਰਫ ਹੁੰਨੇ ਉਹਨਾਂ ਦੀ ਇਹ ਅਵਸਥਾ ਹੈ।
ਜਾਮ ਗੁਰੂ ਹੋਏ ਵੱਲ,
ਜਿਨ੍ਹਾਂ ਦੇ ਤਰਫ ਮਹਾਰਾਜ ਆਪ ਹੁੰਨੇ ਹੋ,
ਸ਼ਬਦ ਸਾਖੀ ਸੋ ਸੱਚੈ ਘਰ।
ਉਹ ਸਦਾ ਮਹਾਰਾਜ ਆਪਦੇ ਸ਼ਬਦ ਬ੍ਰਹਮ ਸਰੂਪ ਨੂੰ, ਸਾਖੀ ਰੂਪ ਨੂੰ ਸੱਚੇ ਘਰ ਸਤਸੰਗ 'ਚ ਬੈਠ ਕੇ ਨਿਰਣਾ ਕਰਦੇ ਰਹਿੰਦੇ ਹਨ। ਸੱਚਾ ਘਰ ਸਰੂਪ ਪ੍ਰਾਪਤ ਹੋਇਆ ਹੈ। ਗੁਰਾਂ ਦੇ ਸ਼ਬਦ ਦੀ ਸਿੱਖਿਆ ਹਰ ਵਕਤ ਧਾਰਦੇ ਅਤੇ ਦਿੰਦੇ ਹਨ।
ਜੋ ਗੁਰੂ ਗੁਰੂ ਅਹਨਿਸ ਜਪੈ,
ਜਿਹੜੇ ਹੈ ਸਤਿਗੁਰੂ ਨਾਨਕ ਦੇਵ, ਸ੍ਰੀ Guru_Gobind_Singh ਸਾਹਿਬ ਮਹਾਰਾਜ, ਸਤਿਗੁਰੂ ਨਾਨਕ ਦੇਵ, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਸਾਹਿਬ, ਗੁਰੂ ਰਾਮਦਾਸ ਮਹਾਰਾਜ, ਗੁਰੂਆਂ ਦੇ ਗੁਰੂ ਚੇਤਨ ਸਰੂਪ ਮਹਾਰਾਜ ਆਪ ਨੂੰ ਜਪਦੇ ਹਮੇਸ਼ਾ।
ਦਾਸ ਭਟ ਬੇਨਤ ਕਹੈ।
ਇਹ ਦਾਸਾ ਭੱਟ ਜੀ ਉਹ ਬੇਨਤੀ ਕਰਕੇ ਕਹਿੰਦੇ ਹਨ,
ਜੋ ਗੁਰੂ ਨਾਮ ਰਿਦ ਮਹਿ ਧਰੈ,
ਜੋ ਹੈ ਸਤਿਗੁਰੂ ਆਪ ਦਾ ਨਾਮ ਹਿਰਦੇ 'ਚ ਧਾਰ ਲੈਂਦਾ, ਵਸਾ ਲੈਂਦਾ ਹੈ,
ਸੋ ਜਨਮ ਮਰਨ ਦੁਹ ਥੇ ਰਹੈ।
ਉਹ ਪੁਰਖ ਜੰਮਣ ਤੇ ਮਰਨ ਤੋਂ ਦੋਹਾਂ ਤੋਂ ਰਹਿਤ ਹੋ ਜਾਂਦਾ, ਮੁਕਤ ਹੋ ਜਾਂਦਾ ਹੈ।
ਗੁਰ ਬਿਨ ਘੋਰ ਅੰਧਾਰ।
ਹੇ ਸਤਿਗੁਰੂ ਆਪਦੇ ਧਾਰੇ ਤੋਂ ਬਿਨਾਂ ਭਾਵੇਂ ਕਿੰਨੇ ਲੱਖਾਂ ਕਰੋੜਾਂ ਗੁਰੂ ਧਾਰ ਲਵੇ, ਭਿਆਨਕ ਹਨੇਰਾ ਬਣਿਆ ਰਹਿੰਦਾ ਹੈ ਗਿਆਨ ਦਾ ਉਹਨਾਂ ਦੇ ਅੰਦਰ।
ਗੁਰੂ ਬਿਨ ਸਮਝ ਨਾ ਆਵੈ,
ਹੇ ਸਤਿਗੁਰੂ, ਆਪ ਨੂੰ ਧਾਰੇ ਤੋਂ ਬਗੈਰ ਕਿਸੇ ਨੂੰ ਸਰੂਪ ਦੀ ਸਮਝ ਨਹੀਂ ਆ ਸਕਦੀ ਹੈ।
ਗੁਰ ਬਿਨ ਸੁਰਤ ਨਾ ਸਿੱਧ।
ਹੇ ਸਤਿਗੁਰੂ, ਆਪ ਦੀ ਪ੍ਰਾਪਤੀ ਬਿਨੋਂ ਸੁਰਤ ਗਿਆਤ ਨਹੀਂ ਹੁੰਦੀ ਸਾਰੇ ਬ੍ਰਹਮ ਸਰੂਪ ਦੀ, ਨਾ ਸਿੱਧੀ ਮੁਕਤੀ ਪ੍ਰਾਪਤ ਹੁੰਦੀ ਹੈ, ਨਾ ਰਿੱਧੀਆਂ ਸਿੱਧੀਆਂ ਪ੍ਰਾਪਤ ਹੁੰਦੀਆਂ ਹਨ, ਨਾ ਸ੍ਰੇਸ਼ਟ ਗਿਆਤ ਹੁੰਦੀ ਹੈ, ਨਾ ਸ੍ਰੇਸ਼ਟ ਪ੍ਰੀਤੀ ਹੁੰਦੀ ਹੈ, ਨਾ ਸਿੱਧ ਪ੍ਰਾਪਤੀ ਹੁੰਦੀ ਹੈ।
ਗੁਰੂ ਬਿਨ ਮੁਕਤ ਨਾ ਪਾਵੈ,
ਹੇ ਸਤਿਗੁਰੂ, ਆਪ ਤੋਂ ਬਗੈਰ ਕੇਵਲ ਮੋਖ ਦੇ ਤਾਈਂ ਵੀ ਜਿਉਂ ਜਲ ਮੇ ਜਲ ਆਇ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ, ਐਸੀ ਮੁਕਤੀ ਨੂੰ ਨਹੀਂ ਪਾ ਸਕਦਾ।
ਗੁਰ ਕਰ ਸੱਚ ਵਿਚਾਰ।
ਹੇ ਭਾਈ, ਗੁਰੂ ਸਾਹਿਬ ਜੀ ਨੂੰ ਸੱਚਾ ਵਿਚਾਰ ਕਰਕੇ ਧਾਰਨ ਕਰਕੇ ਮੇਰੇ ਸਤਿਗੁਰੂ ਨਾਨਕ ਦੇਵ Guru_Gobind_Singh ਸਾਹਿਬ ਗੁਰੂ ਹਨ।
ਗੁਰੂ ਕਰ ਰੇ ਮਨ ਮੇਰੇ,
ਹੇ ਮੇਰੇ ਮਨਾ, ਗੁਰੂ ਸਾਹਿਬ ਨੂੰ ਸਰੀਰ ਕਰਕੇ ਗੁਰੂ ਕਾ ਸਿੱਖ ਬਣ ਤੇ ਮਨਾ ਤੂੰ ਵੀ ਗੁਰੂ ਸਾਹਿਬ ਦੇ ਨਾਮ ਦਾ ਅਭਿਆਸ ਕਰ, ਆਪਣਾ ਗੁਰੂ ਨਿਸ਼ਚੈ ਕਰ, ਸਿਰ ਉੱਪਰ ਠੰਡਾ ਗੁਰ ਸੂਰਾ, ਨਾਨਕ ਤਾਂ ਕੇ ਕਾਰਜ ਪੂਰਾ।
ਗੁਰ ਕਰ ਸ਼ਬਦ ਸਪੁੰਨ।
ਗੁਰੂ ਸਾਹਿਬ ਜੀ ਕਰ ਜਿਨ੍ਹਾਂ ਦੇ ਸ਼ਬਦ ਸਹਿਤ ਪੁੰਨ ਦੇ ਹੈ, ਜਿਨ੍ਹਾਂ ਦੀ ਅੰਮ੍ਰਿਤ ਰੂਪ ਬਾਣੀ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਟਾਈ, ਐਸੇ ਗੁਰੂ ਨੂੰ ਧਾਰਨ ਕਰ। ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, Gurbani ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਸ਼ਬਦ ਜਿਨ੍ਹਾਂ ਦੇ ਸਹਿਤ ਪੁੰਨ ਦੇ ਹੈ, ਜਿਸ ਬਾਣੀ ਦੇ ਗਾਉਣੇ ਕਰਕੇ ਪਵਿੱਤਰ ਹੋ ਜਾਈਦਾ। ਸਪੰਨ ਪਾਠ ਹੋਵੇ ਤਾਂ ਸ਼ਬਦ ਬ੍ਰਹਮ ਦੇ ਸਪੰਨ ਸਹਿਤ ਹਨ, ਜੋ ਗੁਰੂ ਬ੍ਰਹਮ ਸੋਤੀ ਬ੍ਰਹਮ ਨੇਸ਼ਟੀ ਹਨ। ਸੱਚੇ ਪਾਤਸ਼ਾਹ ਗੁਰੂ ਮਹਾਰਾਜ ਸਾਹਿਬ ਜੀ ਮੁਕਤੀ ਭੁਗਤੀ ਦੇ ਦਾਤੇ ਹਨ, ਸਹਿਤ ਪੁੰਨਾਂ ਦੇ ਪਵਿੱਤਰ ਗੁਰੂ ਸਾਹਿਬ ਜੀ ਹਨ ਸ਼ਬਦ ਦੇ ਦਾਤੇ।
ਅਗਨ ਕਟਹਿ ਸਭ ਤੇਰੇ।
ਤੇਰੇ ਜਿਹੜੇ ਜਨਮਾਂ ਜਨਮਾਂ ਦੇ ਅਗਨ ਪਾਪ ਹੈ ਉਹ ਸਾਰੇ ਮਹਾਰਾਜ ਸਾਹਿਬ ਕੱਟ ਦੇਣਗੇ, ਮੇਟ ਦੇਣਗੇ।
ਗੁਰ ਨੈਣ ਬੈਣ ਗੁਰ ਗੁਰ ਕਰਹੁ।
ਗੁਰੂ ਸਾਹਿਬ ਨੂੰ ਨੇਤਰਾਂ ਦੇ ਨਾਲ ਵੀ ਦਰਸ਼ਨ ਕਰ, ਬਚਨਾਂ ਕਰਕੇ ਵੀ ਗੁਰੂ ਸਾਹਿਬ ਦੇ ਨਾਮ ਦਾ ਜਾਪ ਕਰ।
ਗੁਰੂ ਸਤ ਕਬ ਨਲ ਕਹੈ,
ਨਲ ਭੱਟ ਜੀ ਕਹਿੰਦੇ ਆ ਗੁਰੂ ਸਾਹਿਬ ਜੀ ਦਾ ਸਤ ਸਰੂਪ ਹੈ, ਬ੍ਰਹਮ ਸਰੂਪ ਹੈ, ਨਿਸ਼ਚੈ ਕਰ ਲਓ।
ਜਿਨ ਗੁਰੂ ਨਾ ਦੇਖਿਓ ਨਹੁ ਕੀਓ,
ਜਿਨ੍ਹਾਂ ਨੇ ਗੁਰੂ ਸਾਹਿਬ ਦੇ ਦਰਸ਼ਨ ਨਹੀਂ ਦੇਖੇ ਤੇ ਗੁਰੂ ਸਾਹਿਬ ਆਪ ਦਾ ਧਾਰਨ ਨਹੀਂ ਕੀਤਾ Guru_Nanak_Dev ਨੂੰ,
ਤੇ ਅਕਿਅਥ ਸੰਸਾਰ ਮਹਿ।
ਉਹ ਤਾਂ ਸੰਸਾਰ 'ਚ ਅਕਾਰਥ ਨਿਸਫਲ ਹਨਗੇ ਭਾਈ, ਉਹਨੇ ਜਨਮ ਧਾਰਿਆ ਹੀ ਵਿਅਰਥ ਹੈ।
ਗੁਰੂ ਗੁਰੂ ਗੁਰ ਕਰ ਮਨ ਮੇਰੇ,
ਹੇ ਮੇਰੇ ਪਿਆਰੇ ਮਨਾ, ਗੁਰੂ ਨਾਨਕ ਸਾਹਿਬ ਨੂੰ ਆਪਣਾ ਗੁਰੂ, ਗੁਰੂ ਅੰਗਦ ਸਾਹਿਬ ਨੂੰ ਆਪਣਾ ਗੁਰੂ, ਗੁਰੂ ਅਮਰਦਾਸ ਸਾਹਿਬ ਨੂੰ ਆਪਣਾ ਗੁਰੂ, ਗੁਰੂ ਰਾਮਦਾਸ ਸਾਹਿਬ ਨੂੰ ਆਪਣਾ ਗੁਰੂ ਮੇਰੇ ਮਨਾਂ ਧਾਰਨ ਕਰ।
ਤਾਰਨ ਤਰਨ ਸਮਥ ਕਲ ਜੁਗ,
ਜਿਨ੍ਹਾਂ ਜੋ ਤਾਰਨ ਵਾਸਤੇ ਤਰਨ ਜਹਾਜ਼ ਰੂਪ ਹੈ, ਸਰਬ ਕਲਾ ਸਮਰੱਥਨ ਕਲਯੁਗੀ ਜੀਵਾਂ ਚੌਹਾਂ ਯੁੱਗਾਂ ਦੇ ਵਿਛੜਿਆਂ ਨੂੰ,
ਸੁਨਤ ਸਮਾਧ ਸ਼ਬਦ ਜਿਸ ਕੇਰੇ।
ਜਿਨ੍ਹਾਂ ਦੇ ਸ਼ਬਦ ਸੁਣ ਕੇ ਸਮਾਧੀ ਲੱਗ ਜਾਂਦੀ ਹੈ, ਐਸਾ ਪਵਿੱਤਰ ਉਪਦੇਸ਼ ਹੈ ਜਿਨ੍ਹਾਂ ਗੁਰਾਂ ਦਾ।
ਪੁਨ ਦੁਖਨ ਨਾਸ ਸੁਖਦਾਇਕ ਸੂਰੋ।
ਫਿਰ ਸਤਿਗੁਰੂ ਜੰਮਣ ਮਰਨ ਦੇ ਦੁੱਖਾਂ ਨੂੰ ਨਾਸ਼ ਕਰਨ ਵਾਲੇ ਹੈ, ਸੁਖ ਸਰੂਪ ਦੇ ਦੇਣ ਵਾਲੇ ਹਨ, ਕਾਮ ਕ੍ਰੋਧ ਨੂੰ ਤੇ ਕਾਲ ਨੂੰ ਜਿੱਤਣ ਵਾਲੇ ਸੂਰਮੇ ਹਨ, ਸੂਰਜ ਨਹੀਂ ਅਗਿਆਨ ਦਾ ਹਨੇਰਾ ਮੇਟਣ ਵਾਲੇ ਹਨ।
ਜੋ ਧਰਤ ਧਿਆਨ ਬਸ ਤਿਹ ਨੇਰੇ।
ਜਿਹੜਾ ਸਿੱਖ ਮਹਾਰਾਜ ਧਿਆਨ ਕਰਦਾ ਉਹਦੇ ਹਰ ਵਕਤ ਅੰਗ ਸੰਗ ਵਸਦੇ ਆ, ਨੇੜੇ ਰਹਿੰਦੇ ਹਨ।
ਪੂਰੋ ਪੁਰਖ ਹਿਰਦੈ ਹਰ ਸਿਮਰਤ।
ਜੋ ਪੂਰਨ ਪੁਰਖ ਨੂੰ ਹਿਰਦੇ 'ਚ ਹਰ ਵਕਤ ਸਿਮਰਦਾ ਹੈ।
ਮੁਖ ਦੇਖਤ ਅਘ ਜਾਹੇ ਪ੍ਰੇਰੇ।
ਸਾਧ ਸੰਗਤ ਜੀ, ਗੁਰੂ ਮਹਾਰਾਜ ਸਾਹਿਬ ਦਾ ਜਿਹੜਾ ਧਿਆਨ ਕਰਦਾ ਉਹਦੇ ਅੰਗ ਸੰਗ ਹਨ। ਜਿਵੇਂ ਮਹਾਰਾਜ ਸਾਹਿਬ ਕੀਰਤਪੁਰ 'ਚ ਗੁਰੂ ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਜੀ ਬੈਠੇ ਹੈ, ਭਾਈ ਗੋਂਦਾ ਜੀ ਕਾਬਲ ਵਿੱਚ ਗੁਰਮਤਿ ਦਾ ਉਪਦੇਸ਼ ਦੇਣ ਵਾਸਤੇ ਪਹੁੰਚੇ ਹਨ। ਕਾਬਲ ਦੀ ਵੱਡੀ ਸਿੱਖ ਸੰਗਤ ਦੇ ਵਿੱਚ ਦੀਵਾਨ ਲੱਗਾ ਹੋਇਆ ਹੈ। ਭਾਈ ਨੇ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਜਪ ਸਾਹਿਬ ਦਾ ਪਾਠ ਕਰਕੇ ਸ੍ਰੀ ਗੁਰੂ ਹਰਰਾਏ ਸਾਹਿਬ ਦੇ ਚਰਨ ਪਕੜ ਲਏ ਹਨ ਭਾਈ ਗੋਂਦੇ ਨੇ। ਇੱਧਰ ਸਤਿਗੁਰੂ ਕੀਰਤਪੁਰ ਸਾਹਿਬ ਵਿੱਚ ਅਨੰਦਪੁਰ ਸਾਹਿਬ ਤੋਂ ਪੰਜ ਕੋਹ ਉਰੇ ਉੱਥੇ ਬੈਠੇ ਹਨ ਦੀਵਾਨ ਵਿੱਚ, ਤੇ ਲਾਂਗਰੀ ਸਿੰਘ ਆ ਗਿਆ। ਦੀਵਾਨ Kirtan ਹਟਿਆ ਕੇ ਮਹਾਰਾਜ ਲੰਗਰ ਤਿਆਰ ਹੈ। ਗੁਰੂ ਸਾਹਿਬ ਬੈਠੇ ਰਹੇ, ਬੋਲੇ ਨਹੀਂ। ਫਿਰ ਲਾਂਗਰੀ ਨੇ ਇੱਕ ਪਹਿਰ ਬਾਅਦ ਬੇਨਤੀ ਕੀਤੀ, ਮਹਾਰਾਜ ਲੰਗਰ ਠੰਡਾ ਹੁੰਦਾ, ਫੇਰ ਵੀ ਬੋਲੇ ਨਹੀਂ। ਤੀਜੀ ਵਾਰ ਰਹਿ ਰਾਤ ਦੇ ਵਕਤ ਸਿੱਖ ਨੇ ਬੇਨਤੀ ਕੀਤੀ, ਮਹਾਰਾਜ ਲੰਗਰ ਤਿਆਰ ਹੈ। ਹਜ਼ੂਰ ਨੇ ਕਿਹਾ, ਭਾਈ ਸਿੱਖ ਚਰਨ ਛੱਡੂ ਤਾਂ ਹੀ ਉੱਠਾਂਗੇ ਨਾ। ਕਾਬਲ 'ਚ ਬੈਠੇ ਨੂੰ ਧਿਆਨ ਨਾਲ ਗੁਰੂ ਸਾਹਿਬ ਦੇ ਚਰਨ ਪਕੜੇ ਹੋਏ ਹੈ ਤੇ ਗੁਰੂ ਮਹਾਰਾਜ ਸਾਹਿਬ ਸਿੱਖ ਦੇ ਪ੍ਰੇਮ ਨੂੰ ਵੇਖ ਕੇ ਚਰਨ ਨਹੀਂ ਹਿਲਾਉਂਦੇ ਕਿ ਸਾਡੇ ਚਰਨ ਹਿਲਾਉਣ ਤੇ ਸਿੱਖ ਦਾ ਚਿੱਤ ਨਾ ਕਿਤੇ ਹਿੱਲ ਜਾਵੇ। ਐਡਾ ਉਹ ਗੁਰੂ ਸਾਹਿਬ ਜਿਹੜਾ ਧਿਆਨ ਕਰਦਾ ਨਾ ਗੁਰੂ ਸਾਹਿਬ ਦਾ, ਉਹਦੇ ਨੇੜੇ ਵਸਦੇ ਆ ਸਾਧ ਸੰਗਤ ਜੀ। ਇਉਂ ਸਤਿਗੁਰੂ ਨੂੰ ਅੰਗ ਸੰਗ ਜਾਣ ਕੇ ਚਿੱਤ ਵਿੱਚ ਧਿਆਨ ਯੁਕਤ ਹੋਣਾ ਚਾਹੀਦਾ ਹੈ।
ਪੂਰੋ ਪੁਰਖ ਹਿਰਦੈ ਹਰ ਸਿਮਰਤ।
ਸਤਿਗੁਰੂ ਸਾਹਿਬ ਪੂਰਨ ਪੁਰਖ ਹੈ, ਹਿਰਦੇ 'ਚ ਜਿਹੜੇ Simran ਕਰਦੇ ਹਨ।
ਮੁਖ ਦੇਖਤ ਅਘ ਜਾਹੇ ਪਰੇਰੇ।
ਸਤਿਗੁਰਾਂ ਦਾ ਚਿਹਰਾ ਵੇਖ ਕਰਕੇ ਜਿਹੜੇ ਅਘ ਪਾਪ ਹੈ ਨਾ, ਪ੍ਰੇਰ ਪ੍ਰੇਰ ਕੇ ਨਰਕਾਂ 'ਚ ਪਾਉਣ ਵਾਲੇ, ਉਹ ਪਰੇ ਚਲੇ ਜਾਂਦੇ ਰਹੇ ਭਾਈ।
ਜੋ ਹਰ ਬੁੱਧ ਰਿੱਧ ਸਿੱਧ ਚਾਹਤ।
ਜੇ ਤੂੰ ਹਰੀ ਦੇ ਬੋਧ ਰੂਪੀ ਬੁੱਧੀ ਚਾਹੁੰਦਾ ਹੈ, ਰਿੱਧੀਆਂ ਆਂਦੀ ਤੋੜਦਾ ਚਾਹੁੰਦਾ, ਸਿੱਧੀਆਂ ਗੁਪਤ ਪ੍ਰਗਟ ਹੋ ਕੇ ਬੈਸਣਾ ਚਾਹੁੰਦਾ ਹੈ,
ਗੁਰੂ ਗੁਰੂ ਗੁਰ ਕਰ ਮਨ ਮੇਰੇ।
ਤਾਂ ਭਾਈ ਗੁਰੂਆਂ ਦੇ ਗੁਰੂ ਗੁਰੂ ਨਾਨਕ ਸਾਹਿਬ ਜੀ, ਗੁਰੂ ਅੰਗਦ ਸਾਹਿਬ ਜੀ, ਗੁਰੂ ਅਮਰਦਾਸ ਸਾਹਿਬ, ਗੁਰੂ ਰਾਮਦਾਸ ਸਾਹਿਬ ਗੁਰੂ ਹਨ। ਉਹਨਾਂ ਦਾ ਦੇ ਤਾਈਂ ਧਾਰਨ ਕਰ ਮੇਰੇ ਮਨਾਂ ਕਿ ਮੇਰੇ ਸਤਿਗੁਰੂ ਹਨ, ਜਿਨ੍ਹਾਂ ਦੀ ਅਰਦਾਸ ਰੋਜ਼ ਕਰਦਾ ਹੈ, ਗੁਰੂ ਨਾਨਕ ਲਈ ਧਿਆਏ, ਉਹਨਾਂ ਦਾ Simran ਕਰ। ਜੋ ਗੁਰੂਆਂ ਦੇ ਗੁਰੂ ਪਿੱਛੇ ਵੀ ਸੀ, ਹੁਣ ਵੀ ਗੁਰੂ ਚੇਤਨ ਸਰੂਪ ਹੈ, ਅੱਗੇ ਨੂੰ ਵੀ ਗੁਰੂ ਚੇਤਨ ਸਰੂਪ ਹੋਣਗੇ। ਉਹਨਾਂ ਨੂੰ ਮੇਰੇ ਮਨਾਂ ਮਨ ਬਾਣੀ ਸਰੀਰ ਕਰਕੇ, ਮਨ ਕਰਕੇ ਵੀ ਗੁਰੂ ਗੁਰੂ, ਬਾਣੀ ਕਰਕੇ ਵੀ ਗੁਰੂ ਗੁਰੂ, ਸਰੀਰ ਕਰਕੇ ਰੋਮਾ ਰੋਮਾ ਕਰੇ ਗੁਰੂ ਦਾ ਅਭਿਆਸ ਕਰ ਮੇਰੇ ਪਿਆਰੇ ਮਨੋ।